ਸੁਣਿਆ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ, ਪਰ ਇਸ ਦੇ ਬਾਰੇ ਅੱਜ ਇੱਕ ਛੋਟੀ ਜਿਹੀ ਬੱਚੀ ਨੇ ਸਾਬਿਤ ਕਰ ਦਿੱਤਾ ਹੈ ਕਿ ਬੱਚੇ ਸੱਚਮੁੱਚ ਹੀ ਰੱਬ ਦਾ ਰੂਪ ਹੁੰਦੇ ਨੇ। ਆਪਣੀ ਉਮਰ ਤੋਂ ਵੱਡਾ ਹੋ ਕੇ ਜੋ ਸਮਝਦਾਰੀ ਦਿਖਾਉਂਦਾ ਏ, ਉਸ ਇਨਸਾਨ ਦੀ ਮਹਿਮਾ ਜਿੰਨੀ ਕੀਤੀ ਜਾਵੇ ਉਨੀ ਹੀ ਘੱਟ ਹੁੰਦੀ ਹੈ। 3 ਸਾਲ ਦੀ ਬੱਚੀ, ਜਿਹਦੀ ਖੇਡਣ ਦੀ, ਕੁੱਦਣ ਦੀ ਤੇ ਐਸ਼ ਪ੍ਰਸਤੀ ਕਰਨ ਦੀ ਉਮਰ ਹੁੰਦੀ ਹੈ, ਉਸਨੇ ਕਿਸ ਤਰ੍ਹਾਂ ਹੁਸ਼ਿਆਰੀ ਦੇ ਨਾਲ ਆਪਣੀ ਮਾਂ ਦੀ ਜਾਨ ਬਚਾਈ, ਕਿਸ ਤਰ੍ਹਾਂ ਆਪਣੀ ਮਾਂ ਨੂੰ ਉਸਨੇ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ, ਇਸ ਦੇ ਬਾਰੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਯੂਪੀ ਦੇ ਸਟੇਸ਼ਨ ਤੇ ਇੱਕ ਮਹਿਲਾ ਆਪਣੇ 1.5 ਸਾਲ ਤੇ 3 ਸਾਲ ਦੀ ਬੱਚੀ ਦੇ ਨਾਲ ਮੰਗ ਕੇ ਤੇ ਲੋਕਾਂ ਤੋਂ ਕੁਝ ਖਾਣ ਦੇ ਲਈ ਮੰਗ ਕਰਕੇ ਆਪਣਾ ਗੁਜ਼ਾਰਾ ਕਰਨ ਵਾਲੀ ਔਰਤ ਜਦੋਂ ਇੱਕਦਮ ਸਟੇਸ਼ਨ ਦੇ ਉੱਪਰ ਬੇਹੋਸ਼ ਹੋ ਜਾਂਦੀ ਹੈ, ਤਾਂ ਉਸ ਸਮੇਂ ਉਸਦੀ 3 ਸਾਲ ਦੀ ਬੱਚੀ, ਜਿਸ ਨੂੰ ਕਿ ਹਜੇ ਕੋਈ ਸਮਝ ਵੀ ਨਹੀਂ ਸੀ, ਉਸਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੁਲਿਸ ਦੇ ਕੋਲ ਜਾ ਕੇ ਆਪਣੀ ਮਾਂ ਨੂੰ ਬਚਾਉਣ ਦੀ ਮੰਗ ਕੀਤੀ ਹੈ ਤੇ ਪੁਲਿਸ ਨੂੰ ਸਾਰਾ ਕੁਝ ਹੀ ਸਮਝਾਇਆ। ਪੁਲਿਸ ਨੇ ਪਹਿਲਾਂ ਤਾਂ ਉਸ ਬੱਚੀ ਨੂੰ ਸਮਝਿਆ ਨਹੀਂ, ਪਰ ਹੌਲੀ-ਹੌਲੀ ਜਿਵੇਂ ਉਸਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੂੰ ਆਪਣੀ ਮਾਂ ਦੇ ਕੋਲ ਲੈ ਕੇ ਗਈ ਤਾਂ ਪਤਾ ਲੱਗਿਆ ਕਿ ਉਸਦੀ ਮਾਂ ਬੇਹੋਸ਼ ਪਈ ਹੈ। ਪੁਲਿਸ ਦੇ ਕਾਂਸਟੇਬਲਾਂ ਨੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਕਿ ਉਸਦੀ ਮਾਂ ਨੂੰ ਹੋਸ਼ ਨਹੀਂ ਆਇਆ। ਉਸ ਤੋਂ ਬਾਅਦ ਉਸ ਬੱਚੀ ਦੇ ਕਹਿਣ ਮੁਤਾਬਿਕ ਉਸ ਬੱਚੀ ਨੇ ਜੋ ਹੁਸ਼ਿਆਰੀ ਦਿਖਾਈ ਤਾਂ ਪੁਲਿਸ ਵਾਲੇ ਨੇ ਦੱਸਿਆ ਕਿ ਅਸੀਂ ਉਸਦੀ ਮਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਪਤਾ ਲੱਗਿਆ ਕਿ ਉਸ ਬੱਚੀ ਨੇ ਬਹੁਤ ਹੀ ਹੁਸ਼ਿਆਰੀ ਦਿਖਾਈ ਹੈ ਤੇ ਉਸਦੀ ਮਾਂ ਦੀ ਹਾਲਤ ਕਾਫੀ ਨਾਜ਼ੁਕ ਸੀ, ਕਿਉਂਕਿ ਉਹ ਗਰਭਵਤੀ ਵੀ ਸੀ। ਡਾਕਟਰਾਂ ਦੇ ਨਾਲ ਗੱਲਬਾਤ ਕਰਦੇ ਪਤਾ ਲੱਗਿਆ ਕਿ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਛੋਟੀ ਜਿਹੀ ਬੱਚੀ ਹੈ, ਜਿਸ ਦੀ ਉਮਰ ਹਜੇ 3 ਸਾਲ ਦੀ ਹੈ, ਉਸਨੇ ਬਹੁਤ ਵੱਡੀ ਹੁਸ਼ਿਆਰੀ ਦਿਖਾਈ ਹੈ ਤੇ ਆਪਣੀ ਮਾਂ ਦੀ ਜਾਨ ਵੀ ਬਚਾ ਲਈ ਹੈ। ਡਾਕਟਰਾਂ ਦੇ ਕਹਿਣ ਮੁਤਾਬਿਕ ਅਸੀਂ ਉਸ ਬੱਚੀ ਨੂੰ ਖਾਣ ਲਈ ਕੁਝ ਖਾਣਾ ਵੀ ਦਿੱਤਾ ਤੇ ਉਸ ਤੋਂ ਬਾਅਦ ਉਹ ਬੱਚੇ ਇੱਥੇ ਹੀ ਆਰਾਮ ਦੀ ਨੀਂਦ ਵੀ ਸੌਂ ਗਏ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਦੱਸਿਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਅਜਿਹੀ ਨੀਂਦ ਲਈ ਹੈ, ਅਜਿਹੀ ਜਗ੍ਹਾ ਤੇ ਖਾਣਾ ਖਾਧਾ ਹੈ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਉੱਤਰਾਖੰਡ ਦੇ ਰਹਿਣ ਵਾਲੇ ਨੇ ਤੇ ਉੱਤਰਾਖੰਡ ਦੇ ਵਿੱਚ ਇਹਨਾਂ ਦੀ ਕੋਈ ਪੇਸ਼ ਨਹੀਂ ਚੱਲਦੀ, ਜਿਸ ਕਰਕੇ ਇਹ ਔਰਤ ਮੰਗ ਕੇ ਸਟੇਸ਼ਨ ਦੇ ਉੱਪਰ ਆਪਣਾ ਗੁਜ਼ਾਰਾ ਕਰਦੀ ਹੈ ਤੇ ਆਪਣੇ ਬੱਚਿਆਂ ਦਾ ਪੇਟ ਵੀ ਪਾਲਦੀ ਹੈ। ਪਰ ਇਸ 3 ਸਾਲ ਦੀ ਬੱਚੀ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਤੇ ਸਾਰੇ ਇਸ ਬੱਚੀ ਦੀ ਸ਼ਲਾਘਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਇਸਨੇ ਆਪਣੀ ਉਮਰ ਤੋਂ ਵੱਧ ਕੇ ਆਪਣੀ ਮਾਂ ਦੀ ਜਾਨ ਬਚਾਈ ਹੈ ਤੇ ਹੁਸ਼ਿਆਰੀ ਦਿਖਾਈ ਹੈ। ਪੁਲਿਸ ਨੂੰ ਸਭ ਕੁਝ ਇਸਨੇ ਸਮਝਾਇਆ ਤੇ ਆਪਣੀ ਮਾਂ ਦੀ ਜਾਨ ਬਚਾਈ। ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।